ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰੇ ਭਰਾਵਾਂ ਦਾ। ਆਹ ਦੇਖੋ ਕਿੰਨਾ ਸੋਹਣਾ ਬਣਿਆ ਹੁਣ। ਗੁਰਪੁਰ ਦੀ ਤਿਆਰੀ ਕਰ ਰਹੇ ਆ ਮੁੰਡੇ ਉੱਧਰ, ਠੀਕ ਹੈ ਜੀ। ਇੱਧਰ ਫੁੱਲ ਹੋ ਰਹੇ ਆ ਤੇ ਬਾਹਰ ਤਿਆਰੀ ਹੋ ਰਹੀ ਆ, ਠੀਕ ਆ। ਤੇ ਦਰੀਆਂ ਦੁਰੀਆਂ ਵਿਛ ਗਈਆਂ, ਉੱਧਰ ਪਛਾਲੇ ਹੋਣੀ ਵੀ ਆ ਗਏ ਆ, ਠੀਕ ਹੈ ਜੀ, ਕਲੀ ਪਾ ਕੇ। ਤੇ ਇੱਧਰ ਦਾ ਤੁਹਾਨੂੰ ਪਤਾ ਹੀ ਆ, ਹਨਾ। ਤੇ ਇੱਧਰ ਸੇ ਚੱਲ ਰਹੇ ਆ ਤੇ ਚੱਲਣੇ ਜਾਣੀ ਕਿ ਫਰੂਟ ਚੱਲ ਰਹੇ ਆ।
ਫਰੂਟ ਚੱਲਣਾ ਆ ਜਦੋਂ ਮਹਾਰਾਜ ਦਾ ਸਰੂਪ ਆ ਜਾਣਾ।
ਸਰੂਪ ਆ ਗਿਆ ਉਦੋਂ, ਹਨਾ। ਸਹੀ ਆ, ਉਦੋਂ ਚੱਲਣਾ। ਤੇ
ਜੂੜੀ ਪਾਉਣੀ ਆ ਹਲੇ, ਹੋਰ ਵੀ ਗੁਰਪੁਰਬ ਹੋਣੇ ਆ।
ਬਸ ਪੈ ਗਿਆ ਹੁਣ ਆਪਾਂ।
ਜਿਹੜਾ ਸਾਲ
ਤੇ ਚੱਲ ਰਹੀ ਆ ਪੂਰੀ ਤਿਆਰੀ।
ਸਾਈਡ ਦੀ ਤੇ ਲਾ ਦਿਓ।
ਹਨਾ। ਬਾਕੀ ਤਾਂ ਤੁਹਾਨੂੰ ਪਤਾ ਹੀ ਆ। ਮਾੜਾ ਜਿਹਾ ਹਨੇਰਾ ਜਿਹਾ ਆਉਂਦਾ। ਇਹ ਹਾਲ ਵੀ ਤਿਆਰ ਹੋ ਗਿਆ, ਦਰੀਆਂ ਦੁਰੀਆਂ ਵਿਛ ਗਈਆਂ ਸਾਰੀਆਂ, ਮੁੰਡਿਆਂ ਨੇ ਵਿਛਾਤੀਆਂ। ਸਾਡੇ ਤਰਪਾਲ ਭਾਈ ਲੱਗੇ ਉਹ ਸੇਵਾ ਕਰਨ ਸਾਰੀ। ਧੂਫ ਬੱਤੀ। ਅੱਛਾ, ਸੇ ਚਲਾਉਂਦੇ ਹੁੰਦੇ ਆ ਨਾ। ਦੇਖੋ, ਆਹ ਦੇਖੋ ਤੁਸੀਂ ਕਿੰਨਾ ਸੋਹਣਾ ਬਣਿਆ। ਲਓ ਜੀ, ਧੂਫ ਵੀ ਲੱਗ ਗਿਆ। ਅੱਛਾ, ਇੱਕ ਉਹ ਲੱਗੂ, ਦੋ ਲੱਗੂਗੇ। ਵੀ ਗੱਲ ਵੀ ਚਲੋ ਕੋਈ ਨਹੀਂ। ਹਾਲ ਦੇਖੋ, ਇਹ ਸਾਰੀਆਂ ਦਰੀਆਂ ਗਈਆਂ ਇੱਕੋ। ਸੇਵਾ ਕਰਦੇ ਉੱਧਰ ਮੁੰਡੇ।
ਲੋ ਹੁਣ ਹੋਇਆ ਧੂਫ ਲੱਗਿਆ ਬੱਬਿਆਂ ਦਾ। ਅਗਰਬੱਤੀ। ਤੇ।